ਬਠਿੰਡਾ ਦੇ ਸੌ ਫੁੱਟੀ ਰੋਡ ਤੇ ਸਥਿਤ ਗੁਰਦੁਆਰਾ ਸਾਹਿਬ ਦੇ ਬਾਹਰਲੇ ਸ਼ੀਸ਼ੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜੇ ਗਏ। ਪੁਲਿਸ ਘਟਨਾ ਵਾਲੀ ਸਥਾਨ ਤੇ ਪਹੁੰਚੀ ਅਤੇ ਕਰ ਰਹੀ ਹੈ ਜਾਂਚ। ਦੱਸ ਦਈਏ ਕਿ ਅੱਜ ਸਵੇਰ ਸਮੇਂ ਬਠਿੰਡਾ ਦੇ ਸੌ ਫੁੱਟੀ ਰੋਡ ਤੇ ਸਥਿਤ ਗੁਰਦੁਆਰਾ ਸਾਹਿਬ ਦੇ ਸ਼ੀਸ਼ੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜੇ ਗਏ। ਮੌਕੇ ਤੇ ਬਠਿੰਡਾ ਸ਼ਹਿਰੀ ਦੇ ਡੀਐਸਪੀ ਸਰਬਜੀਤ ਸਿੰਘ ਪੁਲਿਸ ਪਾਰਟੀ ਸਮੇਤ ਪਹੁੰਚੇ ਅਤੇ ਕਿਹਾ ਕਿ ਜਾਂਚ ਪੜਤਾਲ ਚੱਲ ਰਹੀ ਹੈ ਤੇ ਜਲਦ ਹੀ ਸ਼ਰਾਰਤੀ ਅਨਸਰ ਨੂੰ ਕਾਬੂ ਕਰ ਲਿਆ ਜਾਵੇਗਾ।
ਸਰ, ਜਿਹੜਾ ਇਹ ਇੰਸੀਡੈਂਟ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇੱਕ ਆਪਾਂ ਨੂੰ ਹੁਣੇ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਇੱਥੇ ਆਪਣੇ ਸੌ ਫੁੱਟੀ ਦੇ ਗੁਰਦੁਆਰਾ ਸਾਹਿਬ ਹੈ ਜਿਹੜਾ, ਇੱਥੇ ਇੱਥੇ ਇਹਨਾਂ ਦੇ ਸ਼ੀਸ਼ੇ ਤੋੜੇ ਗਏ ਸੀਗੇ। ਤੁਰੰਤ ਅਸੀਂ ਇੱਥੇ ਮੌਕੇ ਤੇ ਆ ਕੇ ਇਹਨੂੰ ਚੈੱਕ ਕੀਤਾ ਹੈਗਾ। ਇਹਦੇ ਵਿੱਚ ਨਾ ਇੱਕ ਜੇ ਗੁਰਦੁਆਰਾ ਸਾਹਿਬ ਦੇ ਜਿਹੜੇ ਰੋਡ ਸਾਈਡ ਆ, ਜਿਹੜੇ ਸ਼ੀਸ਼ੇ ਆ ਬਾਹਰ ਰੋਡ ਤੇ ਲੱਗਦੇ ਨੇ, ਤਾਂ ਇੱਕ ਸੀਸੀਟੀਵੀ ਫੁਟੇਜ ਅਸੀਂ ਚੈੱਕ ਕੀਤੀ ਸੀ। ਇੱਕ ਕੋਈ ਸ਼ਰਾਰਤੀ ਆਦਮੀ ਆਉਂਦਾ ਹੈ ਤੇ ਬਾਹਰੋਂ ਹੀ ਸ਼ੀਸ਼ੇ ਤੋੜ ਕੇ ਤੇ ਬਾਹਰੋਂ ਹੀ ਉਹ ਵਾਪਸ ਭੱਜ ਜਾਂਦਾ ਹੈ। ਇਸ ਚੀਜ਼ ਨੂੰ ਅਸੀਂ ਤੁਰੰਤ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਤੇ ਉਸ ਦੀ ਅ, ਪੜਤਾਲ ਕਰ ਰਹੇ ਹਾਂ। ਜਿੱਦਾਂ ਹੀ ਦੋਸ਼ੀ ਗ੍ਰਿਫਤਾਰ ਹੋ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ।